1984। बहुत सहा हमारे पंजाब ने।
और हमारे पंजाब ने सहा भी बहुत कुछ।
हम पंजाब की गोद से उठे हैं। पंजाब
ਜਦੋਂ ਮੈਂ ਜੰਮਿਆ ਸੀ, ਮੇਰੀ ਮਾਂ ਪੰਜਾਬੀ ਬੋਲਦੀ ਸੀ, ਪੰਜਾਬੀ।
ਸਾਨੂੰ ਪੰਜਾਬੀਆਂ ਨੂੰ ਲੱਗਦਾ ਹਰ ਨਿੱਕੀ ਵੱਡੀ ਗੱਲ ਨੂੰ ਚੱਕ ਕੇ ਉਹਦੇ ਵਿੱਚ ਕੰਟਰੋਵਰਸੀ ਕ੍ਰੀਏਟ ਕਰਨ ਦੀ ਆਦਤ ਹੋ ਗਈ। ਹੁਣ ਦਲਜੀਤ ਦੋਸਾਂਝ ਦੀ ਕੰਟਰੋਵਰਸੀ ਵੇਖ ਲਓ। ਉਹ KBC ਤੇ ਗਿਆ, ਉੱਥੇ ਜਾ ਕੇ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ, ਇਹਦੇ ਤੇ ਵੀ ਕੰਟਰੋਵਰਸੀ ਹੋ ਗਈ। ਮੈਨੂੰ ਸਮਝ ਨਹੀਂ ਆਉਂਦਾ why we don't look at the bigger picture. ਅਸੀਂ ਇੱਧਰੋਂ ਉੱਧਰੋਂ ਗੱਲਾਂ ਜੋੜ ਕੇ, ਡਾਟਸ ਨੂੰ ਕਨੈਕਟ ਕਰਕੇ ਕੰਟਰੋਵਰਸੀ ਤਾਂ ਕ੍ਰੀਏਟ ਕਰ ਦਿੰਦੇ ਹਾਂ, ਪਰ ਅਸੀਂ ਇਹ ਨਹੀਂ ਦੇਖਦੇ ਕਿ ਉਸ ਬੰਦੇ ਦਾ ਉੱਥੇ ਜਾਣ ਦਾ ਪਰਪਸ ਕੀ ਸੀ, ਉਹਦੀ ਇੰਟੈਂਸ਼ਨ ਕੀ ਸੀ। ਦੇਖੋ, ਦਲਜੀਤ ਦੋਸਾਂਝ ਨੂੰ ਨਾ ਤਾਂ ਕਿ ਪ੍ਰਮੋਸ਼ਨ ਵਾਸਤੇ KBC ਦੇ ਪਲੇਟਫਾਰਮ ਦੀ ਲੋੜ ਹੈ, ਨਾ ਹੀ ਉਹਨੂੰ ਉਹਨਾਂ ਦੇ ਕੈਸ਼ ਇਨਸੈਂਟਿਵ ਦੀ ਲੋੜ ਹੈ। ਤਾਂ ਉਹ ਉੱਥੇ ਕਰਨ ਕੀ ਗਿਆ ਸੀ? ਉੱਥੇ ਪੰਜਾਬ ਦੇ ਫਲੱਡਸ ਦੀ ਗੱਲ ਕਰਨ ਗਿਆ ਸੀ, ਉਹਦੇ ਬਾਰੇ ਅਵੇਅਰਨੈਸ ਕ੍ਰੀਏਟ ਕਰਨ ਗਿਆ ਸੀ ਤਾਂ ਕਿ ਨੈਸ਼ਨਲ ਲੈਵਲ ਤੇ ਇਹਦੀ ਗੱਲ ਹੋ ਸਕੇ। ਹੁਣ ਜੇ ਪ੍ਰੈਕਟੀਕਲੀ ਸੋਚਿਆ ਜਾਵੇ ਤਾਂ ਇਹ ਕੰਮ ਦਲਜੀਤ ਦੋਸਾਂਝ ਦਾ ਨਹੀਂ ਸੀ, ਇਹ ਕੰਮ ਸੀ ਸਾਡੇ ਨੈਸ਼ਨਲ ਮੀਡੀਆ ਦਾ, ਸਾਡੀ ਗਵਰਨਮੈਂਟ ਦਾ, ਜੋ ਕਿ ਉਹਨਾਂ ਨੇ ਕੀਤਾ ਨਹੀਂ। ਉਹਨਾਂ ਦੇ ਅਗੇਂਸਟ ਤਾਂ ਅਸੀਂ ਕੁਝ ਬੋਲ ਨਹੀਂ ਸਕੇ। ਇੱਕ ਸਾਡਾ ਆਪਦਾ ਬੰਦਾ ਜਿਹੜਾ ਹਰ ਪੋਸੀਬਲ ਕੋਸ਼ਿਸ਼ ਜੋ ਉਹ ਕਰ ਸਕਦਾ ਉਹ ਕਰ ਰਿਹਾ ਹੈ ਪੰਜਾਬ ਦੇ ਫਲੱਡਸ ਦੇ ਲਈ ਫੰਡ ਰੇਜ਼ ਕਰਨ ਦੀ, ਉਹਦੇ ਲਈ ਅਵੇਅਰਨੈਸ ਕ੍ਰੀਏਟ ਕਰਨ ਦੀ, ਅਸੀਂ ਉਹਦੇ ਹੀ ਵੈਰ ਪੈ ਗਏ ਹਾਂ। ਐਂਡ ਜੇ ਉਹਨੇ ਉੱਥੇ ਜਾ ਕੇ ਉਹਦੇ ਪੈਰੀਂ ਹੱਥ ਲਾ ਵੀ ਦਿੱਤਾ, ਅਮਿਤਾਭ ਬੱਚਨ ਦੀ ਏਜ 83 ਹੈ, ਉਹਦੇ ਮੁੰਡੇ ਅਭਿਸ਼ੇਕ ਦੀ ਏਜ 49 ਹੈ ਐਂਡ ਦਿਲਜੀਤ ਉਹਦੀ ਏਜ 41 ਹੈ, ਉਹਦੇ ਮੁੰਡੇ ਤੋਂ ਵੀ ਛੋਟਾ ਹੈ ਉਹ। ਉਸ ਪ੍ਰੋਗਰਾਮ ਦਾ ਹੋਸਟ ਹੈ, ਉਹਨੂੰ ਇੱਜ਼ਤ ਦੇਤੀ। ਇਹ ਤਾਂ ਸਾਡੀ ਪੰਜਾਬੀਆਂ ਨੂੰ ਇਹ 'ਤੇ ਮਾਣ ਹੋਣਾ ਚਾਹੀਦਾ, ਅਸੀਂ ਤਾਂ ਆਪਦੇ ਦੁਸ਼ਮਣ ਨੂੰ ਵੀ ਇੱਜ਼ਤ ਦਿੰਦੇ। We should be proud of this. ਮੈਨੂੰ ਨਹੀਂ ਸਮਝ ਆਉਂਦਾ ਇਸ ਗੱਲ ਤੇ ਅਸੀਂ ਕੰਟਰੋਵਰਸੀ ਕਿਉਂ ਕ੍ਰੀਏਟ ਕਰ ਰਹੇ ਹਾਂ। ਐਂਡ ਤੁਸੀਂ ਪਿੱਛੇ ਜਾ ਕੇ ਦੇਖੋ ਤਾਂ ਸਹੀ, ਉਹ ਕਿਹੜਾ ਟਾਈਮ ਸੀ, ਉਹ ਕਿਹੜਾ ਪਲੇਟਫਾਰਮ ਸੀ, ਉਹ ਕਿਹੜਾ ਵੇਲਾ ਸੀ ਜਦੋਂ ਦਿਲਜੀਤ ਨੇ ਪੰਜਾਬ ਦੀ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ। ਉਹ ਫਾਰਮਰ ਪ੍ਰੋਟੈਸਟ 'ਚ ਅੱਗੇ ਨਹੀਂ ਆਇਆ, ਉਹਨੇ ਕੰਗਨਾ ਰਣੌਤ ਨਾਲ ਲੜਾਈ ਨਹੀਂ ਕੀਤੀ, ਉਹ ਫਲੱਡਸ ਦੇ ਟਾਈਮ ਪੰਜਾਬ ਦੇ ਨਾਲ ਨਹੀਂ ਸੀ, ਜਾਂ ਉਸ ਤੋਂ ਪਹਿਲਾਂ ਉਹ 84 ਦੇ ਜੈਨੋਸਾਈਡ ਦੀ ਗੱਲ ਨਹੀਂ ਕਰਦਾ ਰਿਹਾ। ਉਹ ਹਰ ਪਲੇਟਫਾਰਮ ਤੇ, ਹਰ ਜਗ੍ਹਾ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਰਿਹਾ। ਐਂਡ ਜਦੋਂ ਵੀ ਕੋਈ ਸਾਡਾ ਪੰਜਾਬੀ, ਸਾਡਾ ਕੋਈ ਆਪਦਾ ਅੱਗੇ ਵੱਧਦਾ ਹੈ, ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ, ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਮੈਨੂੰ ਸਮਝ ਨਹੀਂ ਆਉਂਦਾ ਕਿਉਂ ਸਾਡੇ ਵਿੱਚੋਂ ਹੀ, ਸਾਡੇ ਆਪਦਾ ਹੀ ਕੋਈ ਨਾ ਕੋਈ ਉੱਠ ਕੇ ਉਹਨਾਂ ਦੇ ਵੈਰ ਪੈ ਜਾਂਦਾ ਹੈ। ਪਹਿਲਾਂ ਸਿੱਧੂ ਮੂਸੇਵਾਲਾ, ਫਿਰ ਗਿੱਪੀ ਗਰੇਵਾਲ ਦੀ ਮੂਵੀ ਆਈ, ਉਹਦੇ ਤੇ ਵੀ ਕੰਟਰੋਵਰਸੀ, ਐਂਡ ਹੁਣ ਅਸੀਂ ਤੀਜੇ ਕੁ ਦਿਨ ਹੀ ਦਲਜੀਤ ਦੋਸਾਂਝ ਦੇ ਪਿੱਛੇ ਪਏ ਹੁੰਦੇ। ਸਾਨੂੰ ਗੱਲ ਕਰਨੀ ਚਾਹੀਦੀ ਸੀ ਫਲੱਡਸ ਬਾਰੇ, ਫਲੱਡਸ ਨਾਲ ਹੋਈ ਡੈਵਸਟੇਸ਼ਨ ਬਾਰੇ, ਉੱਥੋਂ ਦੀ ਗਰਾਊਂਡ ਰੂਟ ਰਿਐਲਿਟੀ ਬਾਰੇ, ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਬਾਰੇ, ਸਾਨੂੰ ਕੀ ਸਪੋਰਟ ਦੀ ਲੋੜ ਹੈ, ਉੱਥੇ ਕੀ ਮੇਜਰਸ ਲਏ ਜਾਣ ਜਿਹਦੇ ਨਾਲ ਅਸੀਂ ਉੱਥੇ ਰੀਹੈਬਿਲੀਟੇਸ਼ਨ ਕਰ ਸਕੀਏ।
ਪਰ ਇਹਨਾਂ ਪੁਆਇੰਟਸ ਤੇ, ਇਹਨਾਂ ਮੁੱਦਿਆਂ ਤੇ ਤਾਂ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਰਾਦਰ ਅਸੀਂ ਇੱਕ ਕੰਟਰੋਵਰਸੀ ਕ੍ਰੀਏਟ ਕਰਕੇ ਜਿਹੜਾ ਮੁੱਦਾ ਸੀ, ਜਿਹੜਾ ਉਹਦਾ ਪਰਪਸ ਸੀ ਉੱਥੇ ਜਾਣ ਦਾ, ਅਸੀਂ ਉਹਨੂੰ ਦੱਬ ਹੀ ਦਿੱਤਾ, ਅਸੀਂ ਉਹਦਾ ਪਰਪਸ ਡਿਫੀਟ ਕਰਤਾ। ਜੇ ਪੰਜਾਬੀ 'ਚ ਕਹੀਏ ਤਾਂ ਅਸੀਂ ਉਹਦੇ ਕੀਤੇ ਕਰਾਏ ਤੇ ਪਾਣੀ ਪਾਤਾ। ਐਂਡ ਉਹ ਸਾਡੇ ਹੱਕ ਦੀ ਗੱਲ ਕਰਨ ਗਿਆ ਸੀ ਉੱਥੇ, ਐਂਡ ਅਸੀਂ ਆਪ ਹੀ ਆਪਦੇ ਹੱਕ ਦੀ ਗੱਲ ਨਹੀਂ ਕਰ ਸਕਦੇ। ਅੱਜ ਫਲੱਡਸ ਦੀ ਡੈਵਸਟੇਸ਼ਨ ਤੋਂ ਜ਼ਿਆਦਾ ਦਿਲਜੀਤ ਦੀ ਕੰਟਰੋਵਰਸੀ ਡਿਸਕਸ ਹੋ ਰਹੀ ਹੈ। ਕੀ ਫਾਇਦਾ ਹੋਣ ਵਾਲਾ ਇਹਦੇ ਨਾਲ ਕਿਸੇ ਨੂੰ ਵੀ? ਹਾਂ, ਕੰਟਰੋਵਰਸੀ ਕੁਝ ਲੋਕਾਂ ਵਾਸਤੇ ਬਹੁਤ ਬੈਨੀਫੀਸ਼ੀਅਲ ਹੋ ਸਕਦੀ ਹੈ, but is it worth? I think it's high time Punjab ਨੂੰ ਤੇ ਪੰਜਾਬੀਆਂ ਨੂੰ ਸਮਝਣਾ ਪਏਗਾ ਕੌਣ ਸਾਡੇ ਨਾਲ ਹੈ, ਕੌਣ ਸਾਡੇ ਅਗੇਂਸਟ ਹੈ। ਐਂਡ ਐਵੇਂ ਹਰੇਕ ਗੱਲ 'ਚ ਕੰਟਰੋਵਰਸੀ ਕ੍ਰੀਏਟ ਕਰਕੇ ਪੰਜਾਬ ਦਾ ਕੋਈ ਭਲਾ ਨਹੀਂ ਹੋਣ ਵਾਲਾ।